ਮੈਂ ਕੋਈ ਸਪੀਚ ਕਰਨ ਵਾਸਤੇ ਮਾਈਕ ਨਹੀਂ ਫੜਿਆ। ਮੈਂ ਸਮੁੱਚੇ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਤੁਸੀਂ ਲਾਲਿਆਂ ਵਾਲੀ ਟ੍ਰੈਫਿਕ ਬੰਦ ਕਰਤੀ, ਭੀਖੀ ਤੋਂ ਬੰਦ ਕਰਤੀ, ਜੋਗਾ ਬੰਦ ਕਰਤਾ, ਤੁਹਾਡੀ ਮਨਸ਼ਾ ਕੀ ਹੈ? ਮੈਂ ਤੁਹਾਨੂੰ ਇੱਕ ਅਪੀਲ ਕਰਦਾ, ਸਾਰੇ ਰਸਤੇ ਖੋਲ੍ਹ ਦਿਓ, ਸੰਗਤ ਨੂੰ ਮੱਥਾ ਟੇਕਣ ਲਈ ਆ ਜਾਣ ਦਿਓ। ਸਾਡਾ ਨਿਰੋਲ ਧਾਰਮਿਕ ਪ੍ਰੋਗਰਾਮ ਹੈ, ਗੁਰੂ ਗ੍ਰੰਥ ਸਾਹਿਬ ਦਾ ਓਟ ਆਸਰਾ ਲਿਆ ਹੈ, ਕੋਈ ਅਸੀਂ ਇੱਥੋਂ ਸੰਘਰਸ਼ ਨਹੀਂ ਵਿੱਢਣ ਲੱਗੇ, ਕੋਈ ਅਸੀਂ ਹਿੰਸਾ ਨਹੀਂ ਕਰਨ ਲੱਗੇ। ਸਾਡੀ ਬਿਲਕੁਲ ਪੀਸਫੁਲੀ ਹੈ। ਜੇ ਤੁਸੀਂ ਇੱਕ ਵੀ ਮੁਲਾਜ਼ਮ ਨਾ ਲਾਓ, ਮੈਂ ਗਰੰਟੀ ਲੈਂਦਾ ਇਸ ਗੱਲ ਦੀ, ਫਿਰ ਵੀ ਬਿਲਕੁਲ ਸ਼ਾਂਤੀਪੂਰਵਕ ਸਾਡਾ ਸਮਾਗਮ ਹੋਊਗਾ। ਪਰੰਤੂ ਸਾਰੇ ਹੀ ਸੰਗਤ ਇਧਰੋਂ ਉਧਰੋਂ ਰੋਕ ਦੇਣੀ, ਇਹ ਗੱਲ ਚੰਗੀ ਨਹੀਂ। ਕਿਤੇ ਇਹ ਬਰਸੀ ਦਾ ਭੋਗ ਧਰਨੇ ਦੇ ਵਿੱਚ ਨਾ ਬਦਲ ਜਾਵੇ। ਮੈਂ ਇੱਥੋਂ ਉੱਠਣ ਵਾਲਾ ਨਹੀਂ ਜੇ ਇੱਥੇ ਇੱਕ ਵੀ ਸੰਗਤ ਨੂੰ ਰੋਕਿਆ ਗਿਆ ਉਸ ਗੱਲ ਤੋਂ। ਹਾਂ, ਕੋਈ ਸੰਗਤ ਹਿੰਸਾ ਕਰਦੇ, ਕੋਈ ਗੈਰ ਕਾਨੂੰਨੀ ਕੰਮ ਕਰਦੇ, ਮੈਂ ਜ਼ਿੰਮੇਵਾਰੀ ਲੈਂਦਾ, ਮੇਰੇ ਤੇ ਪਰਚਾ ਦੇ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੋਈ ਸਪੀਚ ਕਰਨ ਵਾਸਤੇ ਮਾਈਕ ਨਹੀਂ ਫੜਿਆ। ਮੈਂ ਸਮੁੱਚੇ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਤੁਸੀਂ ਲਾਲਿਆਂ ਵਾਲੀ ਟ੍ਰੈਫਿਕ ਬੰਦ ਕਰਤੀ, ਭੀਖੀ ਤੋਂ ਬੰਦ ਕਰਤੀ, ਜੋਗਾ ਬੰਦ ਕਰਤਾ, ਤੁਹਾਡੀ ਮਨਸ਼ਾ ਕੀ ਹੈ? ਮੈਂ ਤੁਹਾਨੂੰ ਇੱਕ ਅਪੀਲ ਕਰਦਾ, ਸਾਰੇ ਰਸਤੇ ਖੋਲ੍ਹ ਦਿਓ, ਸੰਗਤ ਨੂੰ ਮੱਥਾ ਟੇਕਣ ਲਈ ਆ ਜਾਣ ਦਿਓ। ਸਾਡਾ ਨਿਰੋਲ ਧਾਰਮਿਕ ਪ੍ਰੋਗਰਾਮ ਹੈ, ਗੁਰੂ ਗ੍ਰੰਥ ਸਾਹਿਬ ਦਾ ਓਟ ਆਸਰਾ ਲਿਆ ਹੈ, ਕੋਈ ਅਸੀਂ ਇੱਥੋਂ ਸੰਘਰਸ਼ ਨਹੀਂ ਵਿੱਢਣ ਲੱਗੇ, ਕੋਈ ਅਸੀਂ ਹਿੰਸਾ ਨਹੀਂ ਕਰਨ ਲੱਗੇ। ਸਾਡੀ ਬਿਲਕੁਲ ਪੀਸਫੁਲੀ ਹੈ। ਜੇ ਤੁਸੀਂ ਇੱਕ ਵੀ ਮੁਲਾਜ਼ਮ ਨਾ ਲਾਓ, ਮੈਂ ਗਰੰਟੀ ਲੈਂਦਾ ਇਸ ਗੱਲ ਦੀ, ਫਿਰ ਵੀ ਬਿਲਕੁਲ ਸ਼ਾਂਤੀਪੂਰਵਕ ਸਾਡਾ ਸਮਾਗਮ ਹੋਊਗਾ। ਪਰੰਤੂ ਸਾਰੇ ਹੀ ਸੰਗਤ ਇਧਰੋਂ ਉਧਰੋਂ ਰੋਕ ਦੇਣੀ, ਇਹ ਗੱਲ ਚੰਗੀ ਨਹੀਂ। ਕਿਤੇ ਇਹ ਬਰਸੀ ਦਾ ਭੋਗ ਧਰਨੇ ਦੇ ਵਿੱਚ ਨਾ ਬਦਲ ਜਾਵੇ। ਮੈਂ ਇੱਥੋਂ ਉੱਠਣ ਵਾਲਾ ਨਹੀਂ ਜੇ ਇੱਥੇ ਇੱਕ ਵੀ ਸੰਗਤ ਨੂੰ ਰੋਕਿਆ ਗਿਆ ਉਸ ਗੱਲ ਤੋਂ। ਹਾਂ, ਕੋਈ ਸੰਗਤ ਹਿੰਸਾ ਕਰਦੇ, ਕੋਈ ਗੈਰ ਕਾਨੂੰਨੀ ਕੰਮ ਕਰਦੇ, ਮੈਂ ਜ਼ਿੰਮੇਵਾਰੀ ਲੈਂਦਾ, ਮੇਰੇ ਤੇ ਪਰਚਾ ਦੇ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੋਈ ਸਪੀਚ ਕਰਨ ਵਾਸਤੇ ਮਾਈਕ ਨਹੀਂ ਫੜਿਆ। ਮੈਂ ਸਮੁੱਚੇ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਤੁਸੀਂ ਲਾਲਿਆਂ ਵਾਲੀ ਟ੍ਰੈਫਿਕ ਬੰਦ ਕਰਤੀ, ਭੀਖੀ ਤੋਂ ਬੰਦ ਕਰਤੀ, ਜੋਗਾ ਬੰਦ ਕਰਤਾ, ਤੁਹਾਡੀ ਮਨਸ਼ਾ ਕੀ ਹੈ? ਮੈਂ ਤੁਹਾਨੂੰ ਇੱਕ ਅਪੀਲ ਕਰਦਾ, ਸਾਰੇ ਰਸਤੇ ਖੋਲ੍ਹ ਦਿਓ, ਸੰਗਤ ਨੂੰ ਮੱਥਾ ਟੇਕਣ ਲਈ ਆ ਜਾਣ ਦਿਓ। ਸਾਡਾ ਨਿਰੋਲ ਧਾਰਮਿਕ ਪ੍ਰੋਗਰਾਮ ਹੈ, ਗੁਰੂ ਗ੍ਰੰਥ ਸਾਹਿਬ ਦਾ ਓਟ ਆਸਰਾ ਲਿਆ ਹੈ, ਕੋਈ ਅਸੀਂ ਇੱਥੋਂ ਸੰਘਰਸ਼ ਨਹੀਂ ਵਿੱਢਣ ਲੱਗੇ, ਕੋਈ ਅਸੀਂ ਹਿੰਸਾ ਨਹੀਂ ਕਰਨ ਲੱਗੇ। ਸਾਡੀ ਬਿਲਕੁਲ ਪੀਸਫੁਲੀ ਹੈ। ਜੇ ਤੁਸੀਂ ਇੱਕ ਵੀ ਮੁਲਾਜ਼ਮ ਨਾ ਲਾਓ, ਮੈਂ ਗਰੰਟੀ ਲੈਂਦਾ ਇਸ ਗੱਲ ਦੀ, ਫਿਰ ਵੀ ਬਿਲਕੁਲ ਸ਼ਾਂਤੀਪੂਰਵਕ ਸਾਡਾ ਸਮਾਗਮ ਹੋਊਗਾ। ਪਰੰਤੂ ਸਾਰੇ ਹੀ ਸੰਗਤ ਇਧਰੋਂ ਉਧਰੋਂ ਰੋਕ ਦੇਣੀ, ਇਹ ਗੱਲ ਚੰਗੀ ਨਹੀਂ। ਕਿਤੇ ਇਹ ਬਰਸੀ ਦਾ ਭੋਗ ਧਰਨੇ ਦੇ ਵਿੱਚ ਨਾ ਬਦਲ ਜਾਵੇ। ਮੈਂ ਇੱਥੋਂ ਉੱਠਣ ਵਾਲਾ ਨਹੀਂ ਜੇ ਇੱਥੇ ਇੱਕ ਵੀ ਸੰਗਤ ਨੂੰ ਰੋਕਿਆ ਗਿਆ ਉਸ ਗੱਲ ਤੋਂ। ਹਾਂ, ਕੋਈ ਸੰਗਤ ਹਿੰਸਾ ਕਰਦੇ, ਕੋਈ ਗੈਰ ਕਾਨੂੰਨੀ ਕੰਮ ਕਰਦੇ, ਮੈਂ ਜ਼ਿੰਮੇਵਾਰੀ ਲੈਂਦਾ, ਮੇਰੇ ਤੇ ਪਰਚਾ ਦੇ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।